ਸੇਵ ਸਿੱਖਨ ਅਧਿਕਾਈ।
ਤੇ ਜਿੱਥੇ ਗੁਰਬਾਣੀ ਪ੍ਰੀਤ ਦੇ ਨਾਲ ਪੜ੍ਹਦੇ ਨੇ, ਪਿਆਰ ਦੇ ਨਾਲ ਪੜ੍ਹਦੇ ਨੇ, ਉੱਥੇ ਗੁਰਸਿੱਖਾਂ ਦੀ ਜਿਹੜੀ ਸੇਵਾ ਹੈ ਉਹ ਵੀ ਚਿੱਤ ਲਾ ਕੇ ਕਰਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀਆਂ ਨੇ ਨਾ ਜੀ ਆਪਣੀ ਬਾਣੀ ਦੇ ਅੰਦਰ ਇਹ ਦਰਜ ਕੀਤਾ ਹੈ। ਕਹਿਣ ਲੱਗੇ ਕਿ ਜਿਹੜਾ ਅਠਸਠ ਤੀਰਥਾਂ ਦੇ ਉੱਤੇ ਜਾ ਕੇ ਇਸ਼ਨਾਨ ਨਹੀਂ ਕਰ ਸਕਦਾ, ਉਹ ਇਸ ਤਰ੍ਹਾਂ ਕਰੇ ਵੀ ਇੱਕ ਗੁਰਸਿੱਖ ਨੂੰ ਕਿਤੇ ਇਸ਼ਨਾਨ ਕਰਾ ਦੇਵੇ ਨਾ ਜੀ ਭਾਵਨਾ ਦੇ ਨਾਲ, ਤੇ ਅਠਾਹਠ ਤੀਰਥਾਂ ਦਾ ਉਹਨੂੰ ਫਲ ਪ੍ਰਾਪਤ ਹੋ ਜਾਂਦਾ ਹੈ। ਜੇ ਕਿਸੇ ਦੇ ਵਿੱਚ ਇੰਨੀ ਸਮਰੱਥਾ ਨਹੀਂ ਨਾ ਹੈ ਵੀ ਉਹ ਕੋਈ ਵੱਡਾ ਲੰਗਰ ਲਾ ਸਕੇ ਜਾਂ ਕੋਈ ਵੱਡਾ ਭੰਡਾਰਾ ਕਰ ਸਕੇ, ਬਸ ਕਿਸੇ ਭੁੱਖੇ ਔਰ ਪਿਆਸੇ ਨੂੰ ਪ੍ਰਸ਼ਾਦਾ ਹੀ ਛਕਾ ਦੇ ਛਕਾ ਦੇਵੇ ਨਾ ਜੀ, ਤੇ ਇੰਨਾ ਹੀ ਸਾਧ ਸੰਗਤ ਜੀ ਵੀ ਉਹਦੇ ਵਾਸਤੇ ਅਸ਼ਵਮੇਧ ਜੱਗ ਦਾ ਫਲ ਫਲ ਭਾਈ ਸਾਹਿਬ ਨੇ ਬਿਆਨ ਕੀਤਾ ਹੈ। ਤਾਂ ਕਹਿਣ ਲੱਗੇ ਵੀ ਜੇ ਕੋਈ ਸੋਨਾ ਨਹੀਂ ਦਾਨ ਕਰ ਸਕਦਾ ਤੇ ਕਿਸੇ ਗੁਰਸਿੱਖ ਨੂੰ, ਸਾਧ ਸੰਗਤ ਜੀ, ਅਨਪੜ੍ਹ ਨੂੰ, ਕਿਸੇ ਅਨਪੜ੍ਹ ਨੂੰ ਇੱਕ ਸ਼ਬਦ ਹੀ ਸਿਖਾ ਦੇਵੇ ਨਾ, ਤੇ ਉਹ ਵੀ ਸਾਧ ਸੰਗਤ ਜੀ ਕਹਿ ਲਓ ਵੀ ਸੌ ਮੰਦਰ ਸੋਨੇ ਦੇ ਦਾਨ ਕਰਨ ਦੇ ਬਰਾਬਰ ਹੈ। ਐਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖਾਂ ਦੀ ਸੇਵਾ ਦੇ ਵਿੱਚ ਬਰਕਤ ਰੱਖੀ ਹੈ।
ਆਪਣੋ ਜਨਮ ਸਫਲ ਕਰ ਜਾਣੈ।
ਹਾਂ ਮਹਾਰਾਜ, ਫਿਰ ਆਪਣਾ ਸਫਲ, ਉਹਨਾਂ ਨੇ ਆਪਣਾ ਜਨਮ ਜਿਹੜਾ ਸਫਲ ਕਰਕੇ ਜਾਣਿਆ ਹੈ।
ਪੂਰਨ ਭਾਗ ਆਪਣੇ ਮਾਨੈ।
ਤੇ ਉਹ ਭਾਈ ਕੰਦੂ ਜੀ, ਭਾਈ ਪੈੜਾ ਜੀ ਆਪਣੇ ਭਾਗਾਂ ਨੂੰ ਸਾਧ ਸੰਗਤ ਜੀ ਸਾਰਿਆਂ ਤੋਂ ਵੱਡਾ ਜਾਣਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਬਚਨ ਹੈ, ਧੰਨ ਧੰਨ ਭਾਗ ਤਿਨਾ ਭਗਤ ਜਨਾ ਜੋ ਹਰਨਾਮਾ ਮੁਖ ਕਹਤੇ ਆ। ਉਹਨਾਂ ਭਗਤਾਂ ਦੇ ਭਾਗ ਧੰਨਤਾ ਦੇ ਯੋਗ ਨੇ ਜੋ ਆਪਣੇ ਮੁਖ ਤੋਂ ਬੋਲਦੇ ਨੇ ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਭਾਗ ਤਿਨਾ ਸਾਧ ਜਨਾ ਜੋ ਕੀਰਤਨ ਗਾਏ ਗੁਣੀ ਜਨ ਬਣਤਿਆਂ, ਜੇ ਉਹ ਸਾਧਾਂ ਦੇ ਭਾਗ ਧੰਨਤਾ ਦੇ ਯੋਗ ਨੇ ਜਿਹੜੇ ਕੀਰਤਨ ਕਰਕੇ ਸਾਧ ਸੰਗਤ ਜੀ ਉਸ ਰੱਬ ਦੀ ਉਸਤਨੀ ਉਸਤਤੀ ਨੂੰ ਉਚਾਰਨ ਕਰਦੇ ਨੇ, ਉਹਨਾਂ ਸਾਧਾਂ ਦੇ ਭਾਗ ਵੀ ਧੰਨਤਾ ਦੇ ਯੋਗ ਨੇ। ਧੰਨ ਧੰਨ ਭਾਗ ਤਿਨਾ ਭਗਤ ਸੰਤ ਜਨਾ ਜੋ ਹਰ ਜਸ ਸ਼ਰਵਣੀ ਸੁਣਤਿਆਂ, ਉਹਨਾਂ ਸੰਤਾਂ ਦੇ ਭਾਗ ਧੰਨਤਾ ਦੇ ਯੋਗ ਨੇ ਜੋ ਆਪਣੇ ਕੰਨਾਂ ਦੇ ਨਾਲ ਪ੍ਰਮਾਤਮਾ ਦੀ ਉਸਤਤੀ ਉਸਤਤੀ ਨੂੰ ਸੁਣਦੇ ਹਨ। ਤੇ ਸਾਹਿਬ ਜੀ ਕਹਿਣ ਲੱਗੇ ਸਭ ਤੋਂ ਤੇ ਧੰਨ ਧੰਨ ਭਾਗ ਤਿਨਾ ਗੁਰਮੁਖਾਂ ਜੋ ਗੁਰਸਿੱਖ ਲੈ ਮਨ ਜਿਣਤਿਆਂ। ਉਹਨਾਂ ਗੁਰਸਿੱਖਾਂ ਦੇ, ਉਹਨਾਂ ਗੁਰਮੁਖਾਂ ਦੇ ਭਾਗ ਵੀ ਵੱਡੇ ਨੇ ਜਿਹੜੇ ਗੁਰੂ ਦੀ ਸਿੱਖਿਆ ਨੂੰ ਲੈ ਕੇ ਉਹਦੇ ਉੱਤੇ ਚੱਲਣ ਦਾ ਯਤਨ ਕਰਦੇ ਨੇ, ਪਰ ਸਭ ਤੋਂ ਵੱਡੇ ਭਾਗ ਗੁਰਸਿੱਖਾਂ।